ਪ੍ਰੀਤਮ ਜਾਣ ਲਿਓ ਮਨ ਮਾਹੀ, ਕੀ ਜਾਣਨਾ ਹੈ? ਆਪਣੀ ਜਾਣ ਪਛਾਣ ਕਰਨੀ ਪਏਗੀ। ਇੱਕ ਕਦਮ ਗੁਰੂ ਨੇ ਰਖਾ ਦੇਣਾ ਹੈ, ਇੱਕ ਤੂੰ ਆਪ ਚੱਕਣਾ ਹੈ। ਹੱਥਾਂ ਪੈਰਾਂ ਤੋਂ ਨੇੜੇ ਹੈ ਰਾਮ ਰਮਿਆ ਹੋਇਆ। ਰਾਮ ਹੈ, ਇੱਕ ਰਾਵਣ ਹੈ। ਰਾਮ ਤਾਂ ਰਮਿਆ ਹੋਇਆ ਹੈ, ਰਾਵਣ ਕੀ ਹੈ? ਰਾਵਣ। ਸੋ ਦੋ ਦੋ ਚੀਜ਼ਾਂ ਬਣੀਆਂ ਹਨ। ਰੱਬ ਵੀ ਦੋ ਵਰਗਾ ਹੈ, ਦੂਜਾ ਰੂਪ ਉਹਦਾ ਹੈ। ਹਾਂ, ਉਹ ਵਿਆਪਕ ਹੈ, ਨਿਰਗੁਣ ਹੈ, ਸਰਗੁਣ ਹੈ। ਉਹਨੇ ਵਿੱਚ ਮਾਇਆ ਪਾਤੀ, ਉਹਦੀ ਸੁਪਤਨੀ ਹੈ ਉਹ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਸਾਰੀ ਮਾਇਆ ਹੈ। ਸੰਸਾਰ ਨੂੰ ਅੱਖਾਂ ਨਾਲ ਵੇਖਾਂਗੇ, ਨਿਰੰਕਾਰ ਨੂੰ ਕੰਨਾਂ ਨਾਲ। ਸਭ ਨੜਿਨਵੇਂ ਪੁਆਇੰਟ ਮਨ ਦਾ ਖੇਲ ਹੈ। ਇਹ ਸਰੀਰ ਗੁਰੂ ਘਰ ਗਿਆ, ਮਸੀਤ 'ਚ ਗਿਆ, ਮੰਦਰ ਗਿਆ, ਜੇ ਮਨ ਨਹੀਂ ਨਾ ਗਿਆ ਮਿੱਤਰਾ, ਨਹੀਂ ਹਾਜ਼ਰੀ ਪ੍ਰਵਾਨ ਹੋਣੀ। ਆਂਦੇ ਮਨ ਸਤਿਗੁਰ ਦੇ ਪਾਸ ਵੇਚਣਾ ਪਏਗਾ। ਅੱਛਾ, ਫਿਰ ਕੀ ਕਰੀਏ? ਵੇਚ ਤੇ ਉਹ ਸਕਦੇ ਆ ਨਾ ਜੇ ਆਪਣੀ ਚੀਜ਼ ਹੋਏਗੀ। ਇਹ ਗਾਂ ਸੀ, ਘੋੜੀ ਸੀ ਜਾਂ ਘੋੜਾ ਸੀ, ਇਹ ਮੈਸ ਸੀ। ਵਪਾਰੀ ਆਇਆ, ਡਰ ਕੇ ਉਹ ਗਈ, ਇਹ ਰੱਸਾ ਤੜਾ ਕੇ ਉਹ ਗਈ। ਵਪਾਰੀ ਨੇ ਨਹੀਂ ਪੈਸੇ ਦੇਣੇ। ਜਦੋਂ ਤੇਰੇ ਕੋਲ ਚੀਜ਼ ਕਾਬੂ ਹੀ ਨਹੀਂ, ਨਾ ਇਹ ਤੇਰਾ ਸਰੀਰ ਹੈ, ਨਹੀਂ, ਕੁਛ ਵੀ ਨਹੀਂ ਤੇਰਾ। ਵੇਚੇਗਾ ਤੇ ਤਾਂ ਜੇ ਤੇਰੀ ਚੀਜ਼ ਹੋਏਗੀ। ਵਪਾਰੀ ਆਏ, ਡਰ ਕੇ ਤੇ ਉਹ ਭੱਜ ਗਿਆ। ਘੋੜਾ ਘੋੜੀ ਉਹ ਗਏ ਤੁੜਾ ਕੇ, ਨਿੱਕਾ ਜਿਹਾ ਰੱਸਾ ਸੀ, ਡਰ ਗਏ। ਕਿਵੇਂ ਪੈਸੇ ਦੇਣਗੇ? ਨਹੀਂ। ਮਨ ਸਾਡਾ ਬਾਂਦਰ ਦੀ ਨਿਆਈਂ ਹੈ, ਇਹ ਤਾਂ ਘਰ ਹੀ ਨਹੀਂ ਰਹਿੰਦਾ। ਇਹਦਾ ਕੁਦਰਤੀ ਸੁਭਾਅ ਹੈ ਬਾਹਰੋਂ ਆਵਾਜ਼ ਕਰਨੀ ਹੈ, ਆਗਾਜ਼ ਬਾਹਰੋਂ ਚੌਕਸ ਕਰਦਾ ਹੈ। ਹੁਣ ਇੱਥੇ ਖੜ੍ਹਾ ਹਾਂ, ਬਾਹਰੋਂ ਖੁਸ਼ਬੂ ਕੀ ਆਈ, ਬਦਬੂ ਕੀ ਆਈ, ਦੁਰਗੰਧ ਕੀ ਆਈ। ਇਹਦਾ ਕੁਦਰਤੀ ਸੁਭਾਅ ਹੈ ਬਾਹਰ ਨੂੰ ਭੱਜਣਾ। ਠੀਕ ਹੈ, ਅੱਖਾਂ ਨਾਲ ਸਾਹਮਣੇ ਦੇਖ ਰਹੇ ਹਾਂ, ਜੇ ਬਾਹਰੋਂ ਕੀ ਆਵਾਜ਼ ਆ ਰਹੀ ਹੈ, ਜੇ ਸ਼ੇਰ ਦੀ ਆਵਾਜ਼ ਆ ਰਹੀ ਹੈ, ਫਿਰ ਬਚਾਅ ਲਈ।